ਤੇਰੀਆਂ ਗੱਲਾਂ ਸੁਣਦੇ ਸੁਣਦੇ ਨਾ ਹੁਣ ਮੇਰੇ ਵੀ ਦਿਮਾਗ 'ਚ ਇੱਕ ਗੱਲ ਆਈ ਹੈ ਵੀ ਜਿੱਦਾਂ ਡੈਡੀ ਸੀਗੇ ਉਦੋਂ ਮੇਰੀਆਂ ਸਾਰੀਆਂ ਰੀਝਾਂ ਉਹ ਪੂਰੀਆਂ ਕਰਦੇ ਸੀ, ਹੁਣ ਤੁਸੀਂ ਹੋ ਤੇ ਸਾਰੀਆਂ ਰੀਝਾਂ ਤੁਸੀਂ ਪੂਰੀਆਂ ਕਰਦੇ ਹੋ। ਵੀ ਤੁਹਾਨੂੰ ਨਹੀਂ ਕਦੇ ਡੈਡੀ ਦੀ ਯਾਦ ਆਈ?
ਰੁਪਾਲੀ, ਐਂ ਨਾ ਕਰ, ਜੇ ਮੇਰੀ ਮਾਂ ਨੂੰ ਇਹ ਚੀਜ਼ਾਂ ਪਤਾ ਲੱਗ ਗਈਆਂ ਨਾ, ਉਹਨੇ ਕਹਿਣਾ ਮੇਰਾ ਮੁੰਡਾ ਤਾਂ ਰੋਲਣਾ ਸ਼ੁਰੂ ਹੋ ਗਿਆ।
ਨਹੀਂ ਨਹੀਂ, ਕੋਈ ਲੋੜ ਨਹੀਂ ਹੈਗੀ। ਮੇਰੀ ਇੱਥੇ ਫਰੈਂਡ ਰਹਿੰਦੀ, ਮੈਂ ਉਹਦੇ ਘਰੇ ਚੱਲ ਜੂੰਗੀ। ਐ ਤਾਂ ਮੈਨੂੰ ਸਾਂਭਣ ਵਾਲੇ ਬਹੁਤ ਹੈਗੇ ਨੇ।
ਮਾਸੀ ਜੀ, ਹਾਂ ਟੈਲਾਂ ਤੇ ਧਰਮਸ਼ਾਲਾ ਤਾਂ ਲਿਖਿਆ ਨਹੀਂ, ਪਾਗਲਾਂ ਦਾ ਟੱਬਰ ਲਿਖਾ ਲਓ। ਤੁਸੀਂ ਸਾਰੇ ਤਾਂ ਬੋਂਦਲੇ ਫਿਰਦੇ ਹੋ। ਤੁਹਾਡੇ ਪਰਿਵਾਰ ਚੋਂ ਨਾ ਇੱਕੋ ਹੀ ਬੰਦਾ ਚੱਜ ਦਾ ਜਿਹੜਾ ਮੇਰੀ ਭੈਣ ਦਾ ਸਾਥ ਦਿੰਦਾ। ਨਾਲੇ ਮੇਰੀ ਭੈਣ ਇਸ ਘਰ 'ਚ ਕਿਉਂ ਗਈ ਸੀ, ਕਾਹਦੇ ਵਾਸਤੇ ਗਈ ਸੀ, ਆ ਤੁਹਾਡੀ ਲਾਡਲੀ ਨੂੰਹ ਨੂੰ ਤਾਂ ਚੰਗੀ ਤਰ੍ਹਾਂ ਪਤਾ, ਪੁੱਛ ਲਓ ਚਾਹੇ।
ਇੱਕ ਨਾ ਮੇਰੇ ਵਾਲ ਦੇ ਖਾਨੇ ਗੱਲ ਨਹੀਂ ਪੈਂਦੀ ਹੈਗੀ। ਪਹਿਲਾਂ ਇੱਥੋਂ ਮੈਂ ਰੋਟੀ ਬਣਾਉ, ਫਿਰ ਮੈਂ ਤੀਜੀ ਮੰਜ਼ਿਲ ਤੇ ਜਾਊਂ। ਇੱਕ ਜੇ ਉੱਪਰ ਛੋਟੀ ਜਿਹੀ ਰਸੋਈ ਬਣਾ ਦੇ ਤਾਂ ਕੀ ਹੋ ਜੂ? ਚੱਲ ਛੱਡ ਮਨਾ, ਇਹਦੇ ਨਹੀਂ ਦਿਮਾਗ 'ਚ ਗੱਲ ਪੈਣੀ।
ਭਾਬੀ, ਮੈਂ ਵੀਰੇ ਨੂੰ ਫੋਨ ਕਰੀ ਜਾਂਦਾ, ਮੇਰਾ ਫੋਨ ਨਹੀਂ ਚੱਕਦਾ ਪਿਆ। ਮਾੜਾ ਆਪਦੇ ਫੋਨ ਤੋਂ ਫੋਨ ਕਰਿਓ।
ਭਰਾ ਭਰਾਵਾ ਤੇਰਾ ਕਿੱਥੇ ਆਉਂਦਾ ਤੇ ਕਿੱਥੇ ਜਾਂਦਾ ਉਹ ਤੈਨੂੰ ਹੀ ਪਤਾ ਹੋਣਾ ਚਾਹੀਦਾ ਨਾ। ਜਦੋਂ ਤੇਰਾ ਫੋਨ ਨਹੀਂ ਚੱਕਦਾ ਤਾਂ ਮੇਰਾ ਕਿਉਂ ਚੱਕੂਗਾ ਉਹ?
ਚਲੋ ਠੀਕ ਆ, ਜੇ ਵੀਰਾ ਬਿਜ਼ੀ ਆ ਤੇ ਆਪੇ ਬੈਕ ਕਾਲ ਕਰ ਲੂਗਾ। ਤੁਹਾਨੂੰ ਹਰ ਗੱਲ ਜੇ ਪਿਆਰ ਨਾਲ ਮੈਂ ਪੁੱਛਾਂ, ਤੁਸੀਂ ਗੁੱਸੇ 'ਚ ਹੀ ਜਵਾਬ ਕਿਉਂ ਦਿੰਦੇ ਹੋ?
ਉਹ ਕਮਲਿਆ, ਗੁੱਸਾ ਨਹੀਂ ਮੈਂ ਕਰਦੀ, ਤੈਨੂੰ ਵੈਸੇ ਹੀ ਲੱਗਦਾ। ਤੈਨੂੰ ਪਤਾ ਤਾਂ ਹੈਗਾ ਕਿ ਮੇਰੇ ਬੋਲਣ ਦਾ ਤਰੀਕਾ ਹੀ ਇਦਾਂ ਦਾ। ਕੀ ਗੱਲ ਹੋਈ, ਕੋਈ ਕੰਮ ਸੀ ਜਿਹੜਾ ਤੇਰੇ ਭਰਾ ਨੂੰ ਡਿੱਕੀ ਜਾਣਾ?
ਉਹ ਹਾਂਜੀ ਭਾਬੀ, ਮੈਨੂੰ ਨਾ ਗੱਡੀ ਚਾਹੀਦੀ ਰਾਤ ਨੂੰ। ਰਾਧਿਕਾ ਦੇ ਪੇਕਿਆਂ ਦੇ ਵਿੱਚ ਨਾ ਕੋਈ ਫੰਕਸ਼ਨ ਆ ਛੋਟਾ ਜਿਹਾ, ਤੇ ਮੈਂ ਤੇ ਰਾਧਿਕਾ ਤੇ ਮੰਮੀ ਨੇ ਹੀ ਜਾਣਾ। ਮੈਂ ਕਹਿੰਦਾ ਸੀਗਾ ਵੀ ਵੀਰੇ ਨੂੰ ਫੋਨ ਕਰਕੇ ਕਹਿ ਦਾਂ ਕਿ ਗੱਡੀ 'ਚ ਤੇਲ ਫੁੱਲ ਕਰਾ ਕੇ ਆ ਜਿਓ, ਵੀ ਪਤਾ ਨਹੀਂ ਫਿਰ ਰਾਤ ਬਰਾਤੇ ਖਤਮ ਨਾ ਹੋ ਜੇ।
ਨਾ ਰਾਧਿਕਾ ਦੇ ਪੇਕੇ ਕੀ ਸੱਤ ਸਮੁੰਦਰੋਂ ਪਾਰ ਨੇ?
ਫੰਕਸ਼ਨ।
ਅੱਧੇ ਘੰਟੇ ਦਾ ਰਸਤਾ, ਤੁਸੀਂ ਐਕਟਿਵਾ ਤੇ ਚੱਲ ਜਾਓ, ਗੱਡੀ ਦੀ ਕੀ ਲੋੜ ਆ?
ਨਾ ਉਹਨਾਂ ਨੂੰ ਜਾ ਲੈਣ ਦੇ ਗੱਡੀ ਤੇ, ਉਹਨਾਂ ਨੇ ਫੰਕਸ਼ਨ ਤੇ ਜਾਣਾ ਹੈ ਤੇ ਰਸਤੇ ਦੇ ਵਿੱਚ ਨਾ ਇੰਨੀ ਮਿੱਟੀ ਉੱਡਦੀ ਏ ਤੇ ਉਹ ਤਿਆਰ ਸ਼ਿਆਰ ਹੋਏ ਹੋਏ ਨੇ ਤੇ ਮੂੰਹ ਤੇ ਮਿੱਟੀ ਮੁੱਟੀ ਪਏਗੀ।
ਮੰਮੀ, ਇਹਦੀਆਂ ਨਾ ਦਿਨੋਂ ਦਿਨ ਡਿਮਾਂਡਾਂ ਵਧੀ ਜਾਂਦੀਆਂ ਨੇ। ਤੁਹਾਨੂੰ ਪਤਾ ਤਾਂ ਹੈਗਾ ਕਿ ਮੇਰੇ ਵਾਲੇ ਨੇ ਸਾਰਾ ਘਰ ਦਾ ਖਰਚਾ ਚੱਕਿਆ ਹੋਇਆ, ਤੇ ਜੇ ਹੁਣ ਇਹ ਜਾਊਗਾ ਉੱਥੇ ਟੂਲ ਵੀ ਲੱਗਣਾ, ਪੈਟਰੋਲ ਵੀ ਲੱਗਣਾ, ਆਰਾਮ ਨਾਲ 2500 3000 ਰੁਪਇਆ ਲੱਗ ਜਾਣਾ ਗੱਡੀ ਤੇ। ਜੇ ਇਹ ਸਕੂਟਰੀ ਤੇ ਚੱਲ ਜੇ 100 ਰੁਪਏ ਦੇ ਵਿੱਚ ਵਾਪਸ ਆ ਜਾਣਾ ਨੇ।
ਦੀਪੀ, ਇੱਥੇ ਬਹਿ, ਤੈਨੂੰ ਮੈਂ ਸਮਝਾਵਾਂ। ਦੋਨਾਂ ਭਰਾਵਾਂ ਨੇ ਨਾ ਮਿਲ ਕੇ ਗੱਡੀ ਲਈ ਏ। ਜੇ ਉਹ ਕਿਤੇ ਜਾਂਦਾ ਤੇ ਉਹ ਲੈ ਜਾਂਦਾ ਹੈ, ਤੇ ਜੇ ਇਹਨੇ ਕਿਤੇ ਜਾਣਾ ਹੁੰਦਾ ਹੈ ਤੇ ਇਹਨੇ ਲੈ ਜਾਣਾ ਹੁੰਦਾ ਹੈ। ਤੂੰ ਵਿੱਚ ਬੋਲਦੀ ਹੀ ਕਿਉਂ ਹੈ ਦੋਨਾਂ ਭਰਾਵਾਂ 'ਚ? ਮੈਨੂੰ ਸਮਝ ਨਹੀਂ ਲੱਗਦੀ ਤੇਰੀ।
ਮੰਮੀ, ਆ ਸਾਰੀ ਗਲਤੀ ਨਾ ਮੇਰੀ ਹੋਈ ਹੈ। ਜਦੋਂ ਗੱਡੀ ਲੈਣ ਗਏ ਸੀ ਨਾ, ਉਦੋਂ ਵੀਰੇ ਨੇ ਮੈਨੂੰ ਕਿਹਾ ਸੀ ਵੀ ਆਪਾਂ ਆਹ ਗੱਡੀ ਛੱਡ ਕੇ ਇਸ ਤੋਂ ਛੋਟੀ ਲੈ ਲੈਂਦੇ ਆ ਤੇ ਦੋ ਲੈ ਲੈਂਦੇ ਆ, ਵੀ ਜੋ ਤੂੰ ਕਿਤੇ ਆਣਾ ਜਾਣਾ ਤੂੰ ਲੈ ਗਿਆ, ਜਦੋਂ ਮੈਂ ਕਿਤੇ ਆਣਾ ਜਾਣਾ ਮੈਂ ਆਪਣੀ ਲੈ ਗਿਆ।
ਵੀ ਕਲੇਸ਼ ਨਹੀਂ ਰਹੂਗਾ। ਉਸ ਟਾਈਮ ਮੈਂ ਕਿਹਾ ਸੀ ਵੀ ਜੇ ਦੋ ਗੱਡੀਆਂ ਘਰ ਦੇ ਬਾਹਰ ਖੜੀਆਂ ਹੋਣਗੀਆਂ ਤੇ ਲੋਕੀ ਗੱਲਾਂ ਕਰਨਗੇ ਕਿ ਦੋਨੋਂ ਭਰਾ ਅਲੱਗ-ਅਲੱਗ ਨੇ, ਤੇ ਆਪਾਂ ਲੋਕਾਂ ਨੂੰ ਗੱਲਾਂ ਕਰਨ ਦਾ ਮੌਕਾ ਦੇਣਾ ਹੀ ਕਿਉਂ ਆ? ਇਸ ਕਰਕੇ ਆਹ ਗੱਡੀ ਮੇਰੇ ਤੇ ਵੀਰੇ ਦੀ ਡ੍ਰੀਮ ਕਾਰ ਸੀ, ਤਾਂ ਕਰਕੇ ਅਸੀਂ ਰਲ ਕੇ ਆਹ ਲੈ ਲਈ। ਕੀ ਮਾੜਾ ਕੀਤਾ?
ਨਾ ਡ੍ਰੀਮ ਕਾਰ ਦੇ ਲੱਗਦੇ ਆ, ਗੱਡੀ ਦੀ ਕਿਸ਼ਤ 15,000 ਰੁਪਏ ਜਾਂਦੀ ਆ, ਜਿਹਦੇ ਵਿੱਚੋਂ ਬਾਊ ਜੀ ਤੁਸੀਂ 3000 ਹੀ ਦਿੰਦੇ ਹੋ।
ਨਾ ਐਦਾਂ ਦੀ ਤੂੰ ਕਦੋਂ ਤੋਂ ਹੋ ਗਈ ਏ? ਹਰ ਗੱਲ ਦੇ ਵਿੱਚ ਨਾ ਤੂੰ ਟੁੱਕ ਟੁੱਕ ਕਰਨੀ ਹੁੰਦੀ ਏ।
ਮੰਮੀ, ਪਹਿਲਾਂ ਨਾ ਕਮਾਈਆਂ ਸੀਗੀਆਂ ਵੱਧ ਤੇ ਮਹਿੰਗਾਈਆਂ ਇੰਨੀਆਂ ਨਹੀਂ ਸੀਗੀਆਂ। ਤੁਹਾਨੂੰ ਹੁਣ ਪਤਾ ਹੀ ਆ ਕਿ ਐਡਾ ਵੱਡਾ ਪਰਿਵਾਰ ਉਹ ਕੱਲਾ ਪਾਲਦਾ ਪਿਆ। ਇਹਨੂੰ ਕਹੋ ਕਿ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਖੁਦ ਚੱਕੇ।
ਜੇ ਦੋਨੋਂ ਭਰਾ ਨਾ ਆਪਣੇ ਪਰਿਵਾਰ ਨੂੰ ਅਲੱਗ-ਅਲੱਗ ਦੇਖਣਗੇ ਤੇ ਉਹਨਾਂ ਨੂੰ ਨਾ ਕੰਮ ਵੀ ਅਲੱਗ-ਅਲੱਗ ਕਰਨਾ ਪੈਣਾ ਹੈ। ਨਾ ਤੂੰ ਦੋਨਾਂ ਭਰਾਵਾਂ ਨੂੰ ਅਲੱਗ ਕਰਨਾ ਹੀ ਕਿਉਂ ਹੈ?
ਮੰਮੀ, ਜੇ ਮੈਂ ਇਹਨਾਂ ਨੂੰ ਅਲੱਗ ਕਰਨਾ ਹੁੰਦਾ ਨਾ, ਆ ਥੋੜੇ ਦਿਨ ਪਹਿਲਾਂ ਹੀ ਇਹਨੇ ਆਪਣੇ ਮੁੰਡੇ ਦੀ ਐਡਮਿਸ਼ਨ ਵਧੀਆ ਸਕੂਲ ਦੇ ਵਿੱਚ ਕਰਵਾਈ ਆ। ਤੁਹਾਡੇ ਸਾਹਮਣੇ ਤਾਂ ਮੈਂ 50,000 ਗਿਣ ਕੇ ਦਿੱਤਾ, ਜੇ ਉੱਥੇ ਮੈਂ ਕਲੇਸ਼ ਪਾ ਲੈਂਦੀ ਫੇਰ?
ਚਲੋ ਜੇ ਉਦੋਂ ਨਹੀਂ ਤੁਸੀਂ ਕਲੇਸ਼ ਪਾਇਆ, ਅੱਜ ਤਾਂ ਤਾਨਾ ਮਾਰਤਾ ਨਾ, ਅੱਜ ਤਾਂ ਸੁਣਾਤਾ। ਨਾਲੇ ਇੱਕ ਗੱਲ ਹੋਰ ਭਾਬੀ ਜੀ, ਵੀਰਾ ਕਿੱਥੋਂ ਕੀ ਕਮਾਉਂਦਾ, ਕੀ ਪੇਮੈਂਟ ਆਂਦੀ, ਕੀ ਜਾਂਦੀ ਹੈ, ਮੈਂ ਕਦੇ ਕੋਈ ਹਿਸਾਬ ਨਹੀਂ ਮੰਗਿਆ। ਘਰ 'ਚ ਕਿੰਨੇ ਪੈਸੇ ਤੁਹਾਨੂੰ ਫੜਾ ਰਹੇ ਨੇ, ਬਾਹਰ ਕਿੰਨੇ ਦੇ ਰਹੇ ਨੇ, ਮੈਂ ਕਦੇ ਕੋਈ ਹਿਸਾਬ ਨਹੀਂ ਮੰਗਿਆ। ਮੈਨੂੰ ਜੋ ਵੀਰਾ ਮਹੀਨੇ ਬਾਅਦ ਫੜਾ ਦਿੰਦਾ ਵੀ ਆਹ ਖਰਚਾ ਪਾਣੀ ਰੱਖ ਲੈ, ਮੈਂ ਰੱਖ ਲੈਣਾ।
ਸਾਰਾ ਹਿਸਾਬ ਕਿਤਾਬ ਨਾ ਕਾਪੀ ਉੱਪਰ ਮੇਰਾ ਕੱਲਾ ਕੱਲਾ ਲਿਖਿਆ ਪਿਆਗਾ। ਨਾਲੇ ਜਿਹੜੇ ਵਾਰ ਸੌਦੇ ਤੂੰ ਕਰਵਾਉਣਾ ਤੇ ਵਾਰੋ-ਵਾਰ ਕਮਿਸ਼ਨਾਂ ਖਾ ਜਾਣਾ, ਕਿ ਮੈਨੂੰ ਕੁਛ ਨਹੀਂ ਪਤਾ ਲੱਗਦਾ? ਕੀ ਗੱਲ, ਤੂੰ ਭਾਬੀ ਨੂੰ ਜਾਰਦਾ ਨਾ? ਹੁਣ ਨੀਵੀਂ ਪਾ ਕੇ ਕਿਉਂ ਬਹਿ ਗਿਆ? ਜਿਹੜਾ ਸੰਧੂ ਅੰਕਲ ਦੀ ਦੁਕਾਨ ਦਾ ਤੂੰ ਸੌਦਾ ਕਰਵਾਇਆ ਨਾ ਵਾਰੋ-ਵਾਰ, ਉਹਦੀ ਕਮਿਸ਼ਨ ਖਾਧੀ ਆ 30-40 ਹਜ਼ਾਰ, ਉਹ ਤੇਰੇ ਭਰਾ ਨੂੰ ਨਹੀਂ ਪਤਾ ਪਰ ਮੈਨੂੰ ਪਤਾਗਾ।
ਤੇ ਉਹਨੂੰ ਵੀ ਤਾਂ ਮਾੜਾ ਮੋਟਾ ਸਿਰਾ ਚਾਹੀਦਾ ਹੀ ਏ। ਦੋ ਚਾਰ ਪੈਸੇ ਆਪਣੇ ਸਾਈਡ ਤੇ ਰੱਖੂਗਾ, ਘਰ ਪਰਿਵਾਰ ਉਹਦਾ ਵੀ ਤਾਂ ਹੈਗਾ ਹੀ ਏ।
ਨਾ ਮੰਮੀ, ਜੇ 2-4 ਪੈਸੇ ਇਹ ਸਾਈਡ ਤੇ ਰੱਖਦਾ ਤੇ ਐਡਮਿਸ਼ਨ ਲਈ ਮੈਥੋਂ ਕਿ 50,000 ਰੁਪਏ ਮੰਗਿਆ ਨੇ? ਤੁਹਾਡਾ ਕਹਿਣ ਦਾ ਮਤਲਬ ਕੀ? ਉਹੀ ਗੱਲ ਸੱਚ ਹੋ ਗਈ ਨਾ ਕਿ ਵੱਡੇ ਦੀ ਕਮਾਈ ਨਾਲ ਛੋਟੇ ਦਾ ਘਰ ਪੱਕਾ ਕਰਵਾ ਦਿਓ।
ਦੇਖ ਵੇ ਮੁੰਡਿਆ, ਜੇ ਤੈਨੂੰ ਕੁਛ ਚਾਹੀਦਾ ਹੁੰਦਾ ਹੈ ਨਾ ਤਾਂ ਆਪਣੇ ਭਰਾ ਨੂੰ ਕਿਹਾ ਕਰ, ਇਹਨੂੰ ਕਹਿਣ ਦੀ ਕੋਈ ਲੋੜ ਨਹੀਂ। ਚੰਗੇ ਭਲੇ ਮੂਡ ਦੀ ਨਾ ਐਸੀ ਤੈਸੀ ਫੇਰ ਦਿੰਦੀ ਏ।
ਮੰਮੀ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਕਿ ਜਦੋਂ ਬੰਦੇ ਦਾ ਵਿਆਹ ਹੁੰਦਾ ਨਾ, ਤਾਂ ਉਦੋਂ ਆਪਣਾ ਪਰਿਵਾਰ ਉਹ ਜੋੜਦਾ ਹੈ, ਵਧਾਉਂਦਾ ਹੈ ਅੱਗੇ। ਜਿਹੋ ਜਿਹਾ ਭਾਬੀ ਸਾਡੇ ਨਾਲ ਸਲੂਕ ਕਰਦੇ ਆ ਨਾ, ਮੈਨੂੰ ਤਾਂ ਐਂ ਲੱਗਦਾ ਕਿ ਦੋ ਭਰਾਵਾਂ ਨੂੰ ਨਾ ਵਿਆਹ ਤੋਂ ਪਹਿਲਾਂ ਹੀ ਅਲੱਗ-ਅਲੱਗ ਹੋ ਜਾਣਾ ਚਾਹੀਦਾ।
ਜਿਹੜੇ ਦੋ ਭਰਾ ਨਾ ਛੋਟੇ ਹੁੰਦੇ ਹੀ ਜੁੜ ਕੇ ਰਹਿੰਦੇ ਆ ਨਾ, ਉਹਨਾਂ ਨੂੰ ਤਾਂ ਜੁੜ ਕੇ ਹੀ ਰਹਿਣਾ ਚਾਹੀਦਾ ਹੈ। ਜਨਾਨੀਆਂ ਬੜੀ ਕੋਸ਼ਿਸ਼ ਕਰਦੀਆਂ ਨੇ, ਇਹਨਾਂ ਦੀ ਕੋਸ਼ਿਸ਼ ਨਾ ਕਰੀ ਜਾਣ ਦਿਆ ਕਰੋ, ਪਰ ਤੁਸੀਂ ਆਪਣਾ ਦਿਮਾਗ ਵਰਤਿਆ ਕਰੋ।
ਗੱਲ ਕਿਹੜੀ ਸ਼ੁਰੂ ਕੀਤੀ ਆ? ਪਤਾ ਨਹੀਂ ਮੰਮੀ ਜੀ ਤੁਸੀਂ ਕਿੱਧਰ ਨੂੰ ਲੈ ਜਾਂਦੇ ਹੋ। ਜੇ ਇਹਨਾਂ ਨੂੰ ਮੈਂ ਅਲੱਗ ਕਰਨਾ ਹੁੰਦਾ ਨਾ, ਕਿੱਦਾਂ ਦਾ ਕਰ ਦਿੰਦੀ। ਤੁਸੀਂ ਨਵੀਆਂ ਨਵੀਆਂ ਤੁਹਮਤਾਂ ਨਾ ਮੇਰੇ ਤੇ ਲਾਇਆ ਕਰੋ।
ਤੂੰ ਜਾ, ਜਿਹੜੇ ਕੰਮ ਨੂੰ ਜਾ ਰਿਹਾ ਸੀ ਨਾ, ਆਪਣੇ ਕੰਮ ਨੂੰ ਜਾ। ਭਰਾ ਆਊਗਾ ਨਾ ਤੇ ਉਹਦੇ ਨਾਲ ਗੱਲ ਕਰਕੇ ਗੱਡੀ ਲੈ ਜੀ।
ਗੱਡੀ ਤਾਂ ਮੰਮੀ ਮੈਂ ਵੀਰੇ ਤੋਂ ਲੈ ਹੀ ਲਊਂਗਾ, ਨਾਲੇ ਜੇ ਕਿਸੇ ਹੋਰ ਚੀਜ਼ ਦੀ ਲੋੜ ਹੋਊਗੀ ਉਹ ਵੀ ਲੈ ਲਊਂਗਾ। ਬਸ ਭਾਬੀ ਤੇ ਇੱਕ ਮਾਣ ਹੈ, ਤਾਂ ਜਿਹੜੀ ਚੀਜ਼ ਦੀ ਲੋੜ ਹੁੰਦੀ ਪਹਿਲਾਂ ਤੁਹਾਡੇ ਕੋਲ ਮੰਗ ਲੈਣਾ। ਅੱਗੋਂ ਜਦੋਂ ਤੁਸੀਂ ਇਦਾਂ ਦੀਆਂ ਗੱਲਾਂ ਕਰਦੇ ਹੋ ਨਾ, ਬੰਦੇ ਦਾ ਸਾਰਾ ਮੂਡ ਹੀ ਅਪਸੈਟ ਕਰ ਦਿੰਦੇ ਹੋ।
ਜਦੋਂ ਘਰੋਂ ਕੋਈ ਜੀ ਜਾਣ ਲੱਗਦਾ ਹੁੰਦਾ ਹੈ ਨਾ, ਤਾਂ ਉਹਦਾ ਮੂਡ ਸਹੀ ਕਰਕੇ ਭੇਜੀਦਾ ਹੁੰਦਾ ਹੈ। ਦਿਮਾਗ 'ਚ ਨਾ 100 ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਨੇ ਤੇ ਉਹਦਾ ਮੂਡ ਅਪਸੈਟ ਕਰਕੇ ਭੇਜਦਾ।
ਹਾਂ, ਆ ਜਾ, ਸਾਹਮਣੇ ਹੀ ਆ, ਪੌੜੀਆਂ ਚੜਿਆ, ਇੱਥੇ ਲਾ ਦੇ ਸਕੂਟਰੀ ਬਾਹਰ 'ਚ।
ਹਾਂ ਫਿਰ ਬਾਈ, ਦੇਖ ਲਿਆ ਕਮਰਾ, ਕਿੱਦਾਂ ਲੱਗਿਆ? ਨਾਲੇ ਟਾਈਮ ਪਾਸ ਨੂੰ ਤਾਂ ਕੋਈ ਮਾੜਾ ਨਹੀਂ, ਨਾਲੇ ਅਸੀਂ ਕਿਹੜਾ ਤੇਰੇ ਤੋਂ ਕਿਰਾਇਆ ਲੈਣਾ, ਤੂੰ ਤਾਂ ਯਾਰ ਦੋਸਤ ਆ ਮੇਰਾ। ਜਿੰਨਾ ਚਿਰ ਬਾਪੂ ਨਹੀਂ ਆਂਦਾ ਤਦ ਤੱਕ ਤੂੰ ਰਹੀ ਜਾ।
ਬਾਈ, ਤੇਰਾ ਬਾਪੂ ਕਦ ਤੱਕ ਆਊਗਾ? ਕਿਤੇ ਮੈਂ ਇੱਥੇ ਐਡਜਸਟਮੈਂਟ ਕਰ ਲਾਂ, ਬਾਅਦ 'ਚ ਤੇਰਾ ਬਾਪੂ ਆ ਜੇ।
ਯਾਰ 10 ਦਿਨ ਤੱਕ ਬਾਪੂ ਨੇ ਨਹੀਂ ਆਣਾ, ਜਦ ਤੱਕ ਬਾਪੂ ਨੇ ਆਣਾ ਤਦ ਤੱਕ ਤੂੰ ਬਾਹਰ ਆਪਣੀ ਐਡਜਸਟਮੈਂਟ ਕਰ ਲਈ।
ਕਮਰਾ ਤਾਂ ਠੀਕ ਆ ਬਾਈ, ਬਸ ਥੋੜ੍ਹੀ ਬਹੁਤੀ ਸਫਾਈ ਸਫੂਈ ਕਰਵਾਉਣ ਵਾਲੀ ਆ, ਉਹ ਮੈਂ ਕਰਵਾ ਲੂੰਗਾ। ਆ ਜਾਓ, ਆ ਜਾਓ ਰੁਪਾਲੀ। ਕਿਵੇਂ, ਠੀਕ ਲੱਗਿਆ ਕਮਰਾ ਨਾ? ਆਹ ਦੇਖੋ, ਡਬਲ ਬੈੱਡ ਵੀ ਹੈ, ਕੂਲਰ ਵੀ ਹੈ, ਡਰੈਸਿੰਗ ਟੇਬਲ ਵੀ ਇੱਧਰਲੀ ਸਾਈਡ। ਹੋਰ ਆਪਾਂ ਨੂੰ ਫ੍ਰੀ 'ਚ ਦੱਸੋ ਹੋਰ ਕੀ ਚਾਹੀਦਾ? ਸਹੀ ਹੈ ਨਾ ਸਾਰਾ ਕੁਛ?
ਸਤਿ ਸ਼੍ਰੀ ਅਕਾਲ ਭਾਬੀ ਜੀ, ਕਿਵੇਂ ਠੀਕ ਹੋ? ਸਵਰਨੇ ਗੁੱਸਾ ਨਾ ਕਰੀ, ਭਾਬੀ ਤੇਰੇ ਨਾਲੋਂ ਲੱਖ ਗੁਣਾ ਸੋਹਣੀ ਆ।
ਉਹ ਬਾਈ, ਪਸੰਦ ਵੀ ਸਵਰਨੇ ਦੀ ਹੈ, ਸਵਰਨਾ ਕਿਹੜਾ ਘੱਟ ਹੈ। ਹਾਂਜੀ, ਕੀ ਦੇਖੀ ਜਾਂਦੇ ਹੋ? ਆਪਾਂ ਰਲ ਕੇ ਦੋਨਾਂ ਨੇ ਸਫਾਈ ਕਰ ਹੀ ਦੇਣੀ ਹੈ।
ਉਹ ਭਾਬੀ ਜੀ, ਐਵੇਂ ਸੁੰਨ ਹੋ ਕੇ ਕੀ ਖੜੇ ਹੋ? ਇਹ ਮੇਰਾ ਜਿਗਰੀ ਯਾਰ ਆ, ਤਾਂ ਹੀ ਮੈਨੂੰ ਇੱਥੇ ਰਹਿਣ ਦੇਤਾ। ਮੈਂ ਨੀਚੇ ਰਹਿਣਾ, ਤੁਸੀਂ ਆਪਣਾ ਉੱਪਰ ਰਹੀ ਚੱਲੋ। ਕਿਸੇ ਵੀ ਚੀਜ਼ ਦੀ ਲੋੜ ਹੋਵੇ ਮੈਨੂੰ ਆਵਾਜ਼ ਮਾਰ ਲਿਓ।
ਔਖਾ ਸਵਰਨੇ, ਮੇਰਾ ਔਖਾ, ਮੈਂ ਤਾਂ ਨਹੀਂ ਆ ਜਗ੍ਹਾ ਤੇ ਰਹਿ ਸਕਦੀ।
ਬਾਈ, ਤੂੰ ਜਾ, ਤੇਰੀ ਭਾਬੀ ਵਾਸਤੇ ਪਾਣੀ ਲੈ ਕੇ ਆ। ਪਰ ਤੂੰ ਯਾਰ ਪਾਗਲ ਹੋਈ ਐ? ਅਗਲੇ ਦੇ ਸਾਹਮਣੇ ਅਗਲੇ ਦੇ ਘਰ ਦੀ ਤੂੰ ਬੇਇੱਜ਼ਤੀ ਕਰੀ ਜਾਂਦੀ ਐ।
ਮੇਰੀ ਗੱਲ ਸੁਣੋ, ਮੈਂ ਅਗਲੇ ਦੀ ਕੋਈ ਬੇਇੱਜ਼ਤੀ ਨਹੀਂ ਕੀਤੀ, ਮੈਂ ਤਾਂ ਇਹ ਕਿਹਾ ਵੀ ਮੈਂ ਆਹ ਜਗ੍ਹਾ ਤੇ ਨਹੀਂ ਰਹਿਣਾ, ਨਾਲੇ ਮੇਰਾ ਵੀ ਕੋਈ ਸਟੈਂਡਰਡ ਹੈ।
ਸਟੈਂਡਰਡ ਸਟੈਂਡਰਡ, ਪਤਾ ਨਹੀਂ ਕਿਹੜਾ ਸਟੈਂਡਰਡ ਆ ਯਾਰ ਤੇਰਾ। ਹੁਣ ਤੂੰ ਐਡਜਸਟ ਕਰ।
ਹੂੰ ਕੋਈ ਹੋਰ ਚੱਜ ਦਾ ਦੋਸਤ ਨਹੀਂ ਹੈਗਾ ਤਾਂ ਦੇਖ ਕਿਵੇਂ ਮੈਨੂੰ ਭਾਬੀ ਭਾਬੀ ਕਰਦਾ।
ਉਹ ਤੈਨੂੰ ਵੇਖਣ ਨੂੰ ਨਸ਼ੇੜੀ ਜਿਹਾ ਲੱਗਦਾ ਹੋਣਾ, ਪਰ ਬੰਦਾ ਦਿਲ ਦਾ ਬਹੁਤ ਸਾਫ਼ ਹੈ। ਤੂੰ ਮੈਨੂੰ ਦੱਸ, ਇਦਾਂ ਕੋਈ ਘਰ ਰਹਿਣ ਨੂੰ ਦੇ ਦੂਗਾ?
ਦੇਖੋ ਜੀ, ਮੇਰੀ ਗੱਲ ਸੁਣੋ, ਕਿਸੇ ਦੀ ਨੀਤ ਦਾ ਥੋੜੀ ਨਾ ਪਤਾ ਹੁੰਦਾ, ਨਾਲੇ ਇਹਦੀ ਫੈਮਿਲੀ 'ਚ ਕੌਣ ਕੌਣ ਹੈ, ਮੈਨੂੰ ਪਹਿਲਾਂ ਇਹ ਦੱਸੋ।
ਉਹ ਅਗਲਾ ਫੈਮਿਲੀ ਵਾਲਾ ਬੰਦਾ ਹੈ, ਉਹਨੇ ਤਾਂ ਹੀ ਆਪਾਂ ਨੂੰ ਇੱਥੇ ਰਹਿਣ ਨੂੰ ਦਿੱਤਾ ਘਰ। ਤੇ ਐਵੇਂ ਨਾ ਫਾਲਤੂ ਵਹਿਮ ਜੇ ਨਾ ਪਾਲੀ ਜਾ। ਆ ਜਾਓ, ਆ ਜਾਓ ਬਾਈ, ਆ ਜਾਓ।
ਲੈ ਸਵਰਨੇ, ਪਾਣੀ ਪਿਲਾ ਭਾਬੀ ਨੂੰ।
ਲਓ ਜੀ, ਪੀਓ ਠੰਡਾ ਪਾਣੀ।
ਕੀ ਗੱਲ ਬਾਈ, ਭਾਬੀ ਗੁੱਸੇ 'ਚ ਲੱਗ ਰਹੇ?
ਉਹ ਦੇਖ ਯਾਰ, ਤੈਨੂੰ ਪਤਾ ਤਾਂ ਹੈਗਾ ਮੇਰੀ ਹੋਈ ਸੀ ਕੋਰਟ ਮੈਰਿਜ, ਤੇ ਇਹਨੂੰ ਮੈਂ ਆਪਣੇ ਘਰ ਹੁਣ ਰੱਖ ਨਹੀਂ ਸਕਦਾ ਕਿਉਂਕਿ ਮੇਰਾ ਪਹਿਲਾ ਤਲਾਕ ਨਹੀਂ ਨਾ ਹੋਇਆ ਹਲੇ। ਬਾਈ ਮੇਰੇ ਘਰ ਰਹਿਣਾ ਚਾਹੁੰਦੀ ਸੀ ਨਾ ਇਹ, ਇੱਥੇ ਐਡਜਸਟ ਕਰਨਾ ਪੈ ਰਿਹਾ, ਤਾਂ ਹੀ ਔਖੀ ਹੋ ਰਹੀ ਹੈ।
ਭਾਬੀ ਜੀ, ਤੁਹਾਨੂੰ ਕਿਸੇ ਚੀਜ਼ ਦੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਜੇ ਆਪਾਂ ਇੱਕ ਵਾਰ ਇਹ ਕਮਰਾ ਸਵਾਰਤਾ ਨਾ, ਇਹਨੂੰ ਹੀ ਮਹਿਲ ਬਣਾ ਦੇਣਾ।
ਆਹ ਫੜੋ ਜੀ ਪਾਣੀ, ਆਪੇ ਪੀ ਲਓ। ਨਾਲੇ ਵੱਧ ਤੋਂ ਵੱਧ ਮੈਂ ਇੱਥੇ ਸਿਰਫ 3-4 ਦਿਨ ਐਡਜਸਟ ਕਰ ਸਕਦੀ ਹਾਂ, ਇਸ ਤੋਂ ਜ਼ਿਆਦਾ ਨਹੀਂ।
ਗਲਤ ਗੱਲ ਆ ਤੇਰੇ ਵਾਸਤੇ, ਨਖਰੇ ਤੇਰੇ ਕੁਛ ਜ਼ਿਆਦਾ ਹੀ ਹੋਣ ਲੱਗੇ।
ਬਾਈ ਇਦਾਂ ਨਹੀਂ ਬੋਲਣਾ ਭਾਬੀ ਨੂੰ, ਨਵੀਂ ਵਿਆਹੀ ਆ, ਨਖਰੇ ਤਾਂ ਕਰੂਗੀ ਥੋੜੇ ਦਿਨ।
ਆਹੋ ਭਾਜੀ, ਸਮਝਾਓ ਆਪਣੇ ਦੋਸਤ ਨੂੰ। ਨਾਲੇ ਮਹਿਲਾਂ 'ਚ ਰਹਿਣ ਵਾਲੀਆਂ ਕੁੜੀਆਂ ਆ ਝੁੱਗੀਆਂ 'ਚ ਥੋੜ੍ਹਾ ਰਹਿ ਸਕਦੀਆਂ ਨੇ।
ਆਹ ਲਓ ਫੜੋ ਬਾਈ ਗਲਾਸ, ਤੇ ਤੁਸੀਂ ਜਾਓ ਨੀਚੇ। ਜੇ ਕਿਸੇ ਚੀਜ਼ ਦੀ ਲੋੜ ਹੋਈ ਨਾ, ਮੈਂ ਤੁਹਾਨੂੰ ਬਾਜ ਮਾਰ ਦੂੰਗਾ। ਜਿਹੜੀਆਂ ਮਾਪਿਆਂ ਤੋਂ ਚੋਰੀ ਕੋਰਟ ਮੈਰਿਜ ਕਰਵਾ ਕੇ ਆਉਂਦੀਆਂ ਨੇ ਨਾ, ਉਹਨਾਂ ਨੂੰ ਇਹ ਝੁੱਗੀਆਂ ਦੇ ਵਿੱਚ ਵੀ ਐਡਜਸਟ ਕਰਨਾ ਪੈਂਦਾ।
ਸਵਰਨੇ, ਜਦੋਂ ਦੀ ਮੈਂ ਤੁਹਾਡੇ ਨਾਲ ਕੋਰਟ ਮੈਰਿਜ ਕਰਾਈ ਹੈ, ਤੁਹਾਡੀ ਬੋਲਣ ਦੇ ਟੋਨ ਚੇਂਜ ਨਹੀਂ ਹੋ ਗਈ? ਰੰਗ ਢੰਗ ਕੁਝ ਜ਼ਿਆਦਾ ਹੀ ਬਦਲੇ ਲੱਗਦੇ ਆ।
ਨਾ ਤੇਰੇ ਨਖਰੇ ਕੁਛ ਜ਼ਿਆਦਾ ਨਹੀਂ ਹੋ ਗਏ? ਮੈਂ ਆਪਣੀ ਜਨਾਨੀ ਤੇ ਬੱਚੇ ਛੱਡ ਕੇ ਨਾ ਤੇਰੇ ਨਾਲ ਐਡਜਸਟ ਕਰ ਰਿਹਾ, ਤੇ ਤੂੰ ਨਹੀਂ ਕਰ ਸਕਦੀ?
ਮੇਰੀ ਗੱਲ ਸੁਣੋ ਜੀ, ਤੁਹਾਡੀ ਕਿਤੇ ਚੱਕੀ ਦੇ ਵਿੱਚ ਬਾਂਹ ਆਈ ਹੋਈ ਹੈ? ਜਾਓ ਵਗ ਜਾਓ ਆਪਣੀ ਜਨਾਨੀ ਕੋਲੇ, ਕਰੋ ਐਡਜਸਟ ਉਹਨਾਂ ਨਾਲ ਜਾ ਕੇ, ਮੈਂ ਤਾਂ ਨਹੀਂ ਕਰ ਸਕਦੀ।
ਨਾ ਮੇਰੀ ਦੁਕਾਨ ਤੇ ਐਫਡੀ ਲੈ ਕੇ ਹੁਣ ਤੂੰ ਮੈਨੂੰ ਕਹਿਣੀ ਆ ਘਰ ਚੱਲ ਜਾ, ਕਿ ਮੈਂ ਇੱਦਾਂ ਚੱਲ ਜੂੰਗਾ? ਮੇਰੇ ਨਾਲ ਧੋਖਾ ਦੇਣ ਬਾਰੇ ਸੋਚੀ ਨਾ, ਜਾਨੋਂ ਮਾਰ ਦੂੰ।
ਉਹ ਨਾ ਨਾ, ਮੈਂ ਤੁਹਾਨੂੰ ਧੋਖਾ ਦੇਣ ਬਾਰੇ ਨਹੀਂ ਸੋਚ ਰਹੀ। ਮੈਂ ਤਾਂ ਇਹ ਕਹਿ ਰਹੀ ਹਾਂ ਕਿ ਕੱਲ੍ਹ ਨੂੰ ਮੈਂ ਆਪਦੇ ਕਿਸੇ ਸਹੇਲੀ ਨੂੰ ਲੈ ਕੇ ਆਉਂਦੀ ਹਾਂ ਤੇ ਉਹ ਫਿਰ ਉਹ ਕਹੂਗੀ ਆਹ ਕਿਹੋ ਜਿਹੇ ਮਕਾਨ ਦੇ ਵਿੱਚ ਰਹਿ ਰਹੀ ਹੈ।
ਨਾ ਜੇ ਸਹੇਲੀ ਕਹੂਗੀ ਫਿਰ ਉਹਨੂੰ ਕਹਿ ਦੀ ਵੀ ਆਪਣੇ ਨਾਲ ਚ ਰੱਖ ਲਾ। ਤੇ ਰੁਪਾਲੀ ਬਾਹਲੇ ਨਖਰੇ ਜੇ ਨਾ ਕਰ, ਮੇਰਾ ਗੁੱਸਾ ਬਹੁਤ ਭੈੜਾ ਹੈ।
ਓ ਮੇਰੇ ਸਿਰ ਦਿਆਂ ਸਾਈਆਂ, ਤੂੰ ਤਾਂ ਗੁੱਸਾ ਹੀ ਕਰ ਗਿਆ। ਠੰਡਾ ਪਾਣੀ ਮੰਗਾਵਾਂ ਦੁਬਾਰਾ?
ਠੰਡਾ ਪਾਣੀ ਤਾਂ ਮੈਂ ਆਪੇ ਮੰਗਾ ਲੂੰਗਾ, ਪਰ ਰੁਪਾਲੀ ਤੂੰ ਇੱਥੇ ਰਹਿਣ ਦਾ ਨਾ ਥੋੜ੍ਹਾ ਐਡਜਸਟ ਕਰ। ਮੇਰਾ ਕਿਹੜਾ ਜੀਅ ਕਰਦਾ ਇੱਥੇ ਤੈਨੂੰ ਰੱਖਣ ਨੂੰ, ਪਰ ਮੈਂ ਫੇਰ ਵੀ ਪੋਰਸ਼ਨ ਲੱਭਦਾ ਪਿਆ ਨਾ ਬਾਹਰ।
ਠੀਕ ਹੈ, ਤੁਸੀਂ ਇੱਦਾਂ ਕਰੋ, ਆਪਣੇ ਦੋਸਤ ਤੋਂ ਚਾਹ ਚੂਹ ਬਣਵਾਓ, ਉਨੀ ਦੇਰ ਮੈਂ ਸਫਾਈ ਕਰਦੀ ਹਾਂ। ਜਾ ਸਵਰਨੇ, ਜਿੰਨਾ ਕੁ ਤੂੰ ਮੈਨੂੰ ਗੁੱਸੇ 'ਚ ਬੋਲਿਆ ਨਾ, ਤੇਰੀ ਵੀ ਮੈਂ ਚੀਕਾਂ ਕਢਾਊਂ, ਬਟ ਹਜੇ ਟਾਈਮ ਆਉਣ ਦੇ।
ਹੈ ਇਹ 'ਚ ਤਾਂ ਮਿੱਟੀ ਬਹੁਤ ਹੈ, ਇਹ ਤਾਂ ਡਰਾਈ ਕਲੀਨ ਕਰਾਉਣ ਵਾਲਾ ਹੋ ਗਿਆ। ਕਹਿੰਨੀ ਆ ਮਨਪ੍ਰੀਤ ਨੂੰ ਡਰਾਈ ਕਲੀਨ ਕਰਾ ਇਹਨੂੰ, ਆਇਆ ਗਿਆ ਘਰ 'ਚ ਬਹੁਤ ਹੁੰਦਾ।
ਮੰਮੀ ਜੀ, ਘਰ 'ਚ ਆਇਆ ਗਿਆ ਤਾਂ ਕੀ ਲੱਗਣਾ ਹੈ? ਮੈਨੂੰ ਲੱਗਦਾ ਘਰ 'ਚ ਨਾ ਮਹਾਯੁੱਧ ਲੱਗਣ ਵਾਲਾ ਤੇ ਆਪਾਂ ਟਾਈਮ ਰਹਿੰਦੇ ਨਾ ਆਪਣੇ ਆਪਣੇ ਪੇਕੇ ਚਲੇ ਜਾਈਏ।
ਉਹ ਮੈਂ ਤਾਂ ਆਪਣੇ ਪੇਕੇ ਚੱਲ ਜੂੰਗੀ, ਪਰ ਤੇਰੇ ਪੇਕੇ ਤਾਂ ਤੈਨੂੰ ਬੁਲਾਉਂਦੇ ਹੀ ਨਹੀਂ, ਤੂੰ ਕਿੱਥੇ ਜਾਊਂਗੀ?
ਲੈ ਮੰਮੀ, ਇਹਨਾਂ ਤੇ ਤੁਹਾਡਾ ਗਲਤ ਕੰਮਾਂ 'ਚ ਸਾਥ ਦਿੱਤਾ, ਮੈਨੂੰ ਵੀ ਲੈ ਜਿਓ ਨਾਲ।
ਚੱਲ ਉਹ ਤਾਂ ਠੀਕ ਹੈ, ਮੈਂ ਤੈਨੂੰ ਲੈ ਜਾਊਂਗੀ ਆਪਣੇ ਪੇਕੇ, ਪਰ ਮੈਨੂੰ ਇਹ ਤਾਂ ਦੱਸ ਵੀ ਮਹਾਯੁੱਧ ਕਾਹਦੇ ਲਈ ਹੋਣ ਵਾਲਾ ਹੈ?
ਮੰਮੀ, ਗੱਲ ਹੈਗੀ ਏਦਾਂ, ਸਾਨੂੰ ਸਾਰਿਆਂ ਨੂੰ ਤੇ ਪਤਾ ਕਿ ਕਿਰਨ ਆ ਚੁੱਕੀ ਏ, ਪਰ ਸਵਰਨੇ ਵੀਰ ਨੂੰ ਤੇ ਨਹੀਂ ਪਤਾ। ਉਹਨੇ ਤੇ ਸਾਨੂੰ ਕੱਲ ਦਾ ਫੋਨ ਵੀ ਨਹੀਂ ਕੀਤਾ, ਤੇ ਉਹ ਜੇ ਦੋਨੇ ਜਾਣੇ ਇੱਥੇ ਆ ਗਏ ਤੇ ਮਹਾਯੁੱਧ ਤੇ ਆਪੇ ਹੋ ਜਾਣਾ।
ਲਵਪ੍ਰੀਤ, ਤੂੰ ਨਾ ਕਿਤੇ ਕਿਤੇ ਅਜੇ ਵੀ ਕੱਚੀ ਐ। ਚੱਲ ਮੈਂ ਤੈਨੂੰ ਇੱਕ ਐਗਜ਼ਾਮਪਲ ਦਿੰਨੀ ਆ, ਤੂੰ ਮੈਨੂੰ ਨਾ ਉਹਦਾ ਜਵਾਬ ਦੇਈ।
ਹਾਂਜੀ ਹਾਂਜੀ, ਦੱਸੋ।
ਤੂੰ ਦੇਖ, ਜੇ ਮਨਪ੍ਰੀਤ ਉਧਰੋਂ ਦਰਵਾਜ਼ੇ ਤੋਂ ਇੱਕ ਕੁੜੀ ਨੂੰ ਨਾਲ ਲੈ ਕੇ ਤੁਰਿਆ ਆਂਦਾ ਤੇ ਤੂੰ ਉਹਦੀ ਅੱਖਾਂ 'ਚ ਅੱਖਾਂ ਪਾ ਕੇ ਦੇਖੇ ਤੇ ਤੂੰ ਕਿੱਦਾਂ ਦਾ ਰਿਐਕਸ਼ਨ ਕਰੂੰਗੀ?
ਮੈਂ ਮੰਮੀ ਕੀ ਕਰਨਾ, ਮੈਂ ਤਾਂ ਸਭ ਤੋਂ ਪਹਿਲਾਂ ਨਾ ਉਸ ਕੁੜੀ ਨੂੰ ਬੋਧਿਓ ਫੜਾਂਗੀ ਤੇ ਉਹਨੂੰ ਕਹਾਂਗੀ ਕਿ ਤੈਨੂੰ ਪਤਾ ਹੈ ਕਿ ਇਹ ਵਿਆਹਿਆ ਵਰਿਆ ਤੇ ਇਹਦਾ ਇੱਕ ਜਵਾਕ ਵੀ ਹੈ ਤੇ ਤੂੰ ਇਹਦੇ ਨਾਲ ਖੇਹ ਖਾਂਦੀ ਫਿਰਦੀ ਏ।
ਚੱਲ ਠੀਕ ਹੈ, ਉਸ ਤੋਂ ਬਾਅਦ ਤੂੰ ਮਨਪ੍ਰੀਤ ਨਾਲ ਕੀ ਕਰੇਂਗੀ?
ਮੰਮੀ, ਜੇ ਤੇ ਮੈਂ ਆਪਣੇ ਘਰ ਵਾਲੇ ਨਾਲ ਰਹਿਣਾ ਵਾ ਤੇ ਵਸਣਾ ਵਾ, ਫਿਰ ਤਾਂ ਮੈਂ ਪਹਿਲਾਂ ਨਾ ਇਸ ਗੱਲ ਨੂੰ ਸੌਰਟ ਆਊਟ ਕਰਾਂਗੀ, ਤੇ ਜੇ ਮੈਂ ਸੌਰਟ ਆਊਟ ਕਰ ਵੀ ਲੈਂਦੀ ਆ, ਪਰ ਮਨ 'ਚ ਨਾ ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲ ਰਹਿ ਹੀ ਜਾਂਦੀ ਆ।
ਤੂੰ ਨਾ ਮੈਨੂੰ ਇੱਕ ਵਾਰ ਸੋਚ ਕੇ ਜਵਾਬ ਦੇ, ਮਨਪ੍ਰੀਤ ਇੱਕ ਕੁੜੀ ਨਾਲ ਖੜਾ ਹੈ, ਤੂੰ ਪਹਿਲੇ ਉਹਦੇ ਬੋਦੇ ਫੜੇਂਗੀ ਕਿ ਤੂੰ ਫੀਲ ਕਰੇਂਗੀ?
ਹਾਂ ਮੰਮੀ, ਫੀਲ ਤਾਂ ਮੈਂ ਕਰਾਂਗੀ, ਕਿਉਂਕਿ ਮੈਨੂੰ ਆਪਣੇ ਘਰ ਵਾਲੇ ਤੇ ਨਾ ਪੂਰਾ ਵਿਸ਼ਵਾਸ ਹੈ ਤੇ ਉਹ ਬਾਹਰ ਕਿਸੇ ਕੁੜੀ ਨਾਲ ਘੁੰਮਦਾ ਫਿਰਦਾ।
ਉਹ ਇਹੀ ਤਾਂ ਮੈਂ ਸੀਨ ਕ੍ਰੀਏਟ ਕਰਨਾ ਚਾਹਨੀ ਆ। ਆਪਾਂ ਨਾ ਸਵਰਨੇ ਨੂੰ ਕੁਛ ਨਹੀਂ ਦੱਸਣਾ, ਸਵਰਨਾ ਰੁਪਾਲੀ ਨੂੰ ਲੈ ਕੇ ਸਿੱਧਾ ਘਰ ਆਵੇ ਤੇ ਫੇਰ ਕਿਰਨ ਓਦਾਂ ਤੜਫੂਗੀ ਜਿੱਦਾਂ ਮਛਲੀ ਬਿਨਾਂ ਪਾਣੀ ਦੇ ਤੜਫਦੀ ਆ। ਉਧਰੋਂ ਥੋੜ੍ਹੀ ਜਿਹੀ ਤੀਲੀ ਤੂੰ ਲਾ ਦੀ, ਥੋੜ੍ਹੀ ਜਿਹੀ ਮੈਂ ਲਾ ਦੂੰਗੀ, ਤੇ ਜਦੋਂ ਸਵਰਨੇ ਨੇ ਰੁਪਾਲੀ ਦੇ ਮੋਢੇ ਤੇ ਹੱਥ ਰੱਖ ਕੇ ਗੁੰਨੂ ਨੂੰ ਕਿਹਾ ਨਾ, ਪੁੱਤ ਦੇਖ ਤੇਰੀ ਨਵੀਂ ਮੰਮੀ, ਤੇ ਫੇਰ ਤੂੰ ਸੋਚ ਕਿ ਕਿੱਦਾਂ ਦਾ ਸੀਨ ਹੋਣਾ।
ਸੀਨ ਤਾਂ ਮੰਮੀ ਤੁਸੀਂ ਸੋਹਣਾ ਸੋਚੀ ਬੈਠੇ ਹੋ, ਪਰ ਨਾ ਇਹ ਮੈਡਮ ਹੁਣ ਪੇਕਿਆਂ ਤੋਂ ਨਾ ਬੂਸਟ ਅਪ ਹੋ ਕੇ ਆਈ ਹੈ। ਤੁਸੀਂ ਕੱਲ੍ਹ ਦਾ ਸਾਰਾ ਕੁਝ ਭੁੱਲ ਗਏ ਜੇ? ਜੇ ਇਹੀ ਸਭ ਕੁਝ ਇਹਨੇ ਰੂਪਾਲੀ ਨਾਲ ਕੀਤਾ ਫੇਰ, ਜਿੱਦਾਂ ਥੱਪੜ ਮਾਰਨਾ ਆ, ਬਾਂਹ ਮਰੋੜਨੀ, ਫੇਰ?
ਐਦਾਂ ਸਵਰਨਾ ਕੋਲ ਨਹੀਂ ਖੜਾ, ਉਹਨੂੰ ਕੁਝ ਕਹਿਣ ਦਊਗਾ? ਜਿੱਦਾਂ ਪਹਿਲੇ ਝੰਮ ਕੇ ਰੱਖਦਾ ਸੀ ਨਾ, ਓਦਾਂ ਹੀ ਝੰਮੂਗਾ।
ਇਹ ਤਾਂ ਮੰਮੀ ਹੁਣ ਨਾ ਭੁਲੇਖੇ ਨੇ। ਇਹ ਨਾ ਹੁਣ ਮੈਡਮ ਬਹੁਤ ਤੇਜ਼ ਹੋਈ ਪਈ ਆ ਤੇ ਮੈਨੂੰ ਆਪਣੀ ਕਿਸ਼ਤੀ ਨਾ ਡੁੱਬਦੀ ਨਜ਼ਰ ਆਉਂਦੀ ਪਈ ਆ ਤੇ ਇਹਦੀ ਉੱਤੇ ਨੂੰ। ਜਿੱਦਾਂ ਇਹਨੇ ਕੱਲ ਤੁਹਾਡੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਗੱਲਾਂ ਕੀਤੀਆਂ ਤੇ ਮੇਰੇ ਤੇ ਹੱਥ ਚੱਕਿਆ ਨਾ, ਮੈਨੂੰ ਨਹੀਂ ਲੱਗਦਾ ਕਿ ਸਵਰਨੇ ਵੀਰੇ ਦੀ ਨਾ ਹੁਣ ਮਾਰ ਚੱਲੂਗੀ। ਇਹ ਤੇ ਨਾ ਹੁਣ ਆਪਣੇ ਘਰ ਵਾਲੇ ਨੂੰ ਵੀ ਉਲਟਾ ਜਵਾਬ ਦਊਗੀ।
ਉਹ ਗੱਲ ਤਾਂ ਤੇਰੀ ਠੀਕ ਹੈ, ਜੇ ਇਹਨੇ ਸਵਰਨੇ ਤੇ ਹੱਥ ਚੱਕਤਾ ਤੇ ਇਹਦੇ ਨਾਲ ਤਾਂ ਅੱਖਾਂ ਮਿਲਾਉਣ ਜੋਗਾ ਨਹੀਂ ਰਹਿਣਾ ਤੇ ਰੁਪਾਲੀ ਦੇ ਅੱਗੇ ਲੱਗ ਬੇਇੱਜ਼ਤੀ।
ਤਾਂ ਹੀ ਤੇ ਮੰਮੀ ਮੈਂ ਕਹੀ ਜਾਂਦੀ ਆ ਕਿ ਵੀਰੇ ਨੂੰ ਕਹੋ ਕਿ ਜੇ ਘਰ ਆਉਣਾ ਨਾ ਤੇ ਇਕੱਲਾ ਹੀ ਆਵੇ, ਰੁਪਾਲੀ ਨੂੰ ਨਾ ਲੈ ਕੇ ਆਵੇ।
ਉਹ ਮੇਰਾ ਤਾਂ ਐਵੇਂ ਜੀ ਕਰਦਾ ਵੀ ਇਹਨੂੰ ਨਾ ਆਪਾਂ ਦੋਨੇ ਜਣੇ ਕਮਰੇ 'ਚ ਬੰਦ ਕਰਕੇ ਨਾ ਇਹਦੀ ਚੰਗੀ ਛਿੱਤਰ ਪਰੇਡ ਕਰੀਏ, ਪਰ ਤੇਰੇ ਵਾਲਾ ਨਾ ਜਿਹੜਾ ਇਹਨੂੰ ਸਿਰੇ ਚਾੜ ਕੇ ਰੱਖਿਆ ਹੋਇਆ।
ਮੰਮੀ, ਮੇਰੇ ਵਾਲਾ ਨਾ 2-3 ਦਿਨ ਹੋ ਗਏ ਸ਼ਾਂਤ ਆ ਤੇ ਮੈਨੂੰ ਲੱਗਦਾ ਕਿ ਹੁਣ ਨਾ ਵੱਡਾ ਹੀ ਕੋਈ ਧਮਾਕਾ ਕਰਨਗੇ, ਮੈਨੂੰ ਇਦਾਂ ਦੀ ਵਾਈਬ ਆਉਂਦੀ ਪਈ ਆ।
ਉਹ ਤੂੰ ਸ਼ੁਭ ਸ਼ੁਭ ਬੋਲ, ਜਦੋਂ ਤੇਰੇ ਮੂੰਹੋਂ ਕੋਈ ਇਹੋ ਜਿਹੇ ਬੋਲ ਨਿਕਲਦੇ ਆ ਨਾ, ਪੱਕਾ ਉਹ ਕੋਈ ਬੰਬ ਹੀ ਫੋੜਦਾ।
ਮੰਮੀ, ਕੀ ਇਦਾਂ ਨਹੀਂ ਹੋ ਸਕਦਾ ਕਿ ਵੀਰਾ ਉਧਰ ਰੁਪਾਲੀ ਨਾਲ ਵੀ ਰਹੀ ਜਾਵੇ ਤੇ ਜੱਗ ਦਿਖਾਵਾ ਕਰਨ ਲਈ ਇੱਧਰ ਕਿਰਨ ਨਾਲ ਵੀ ਪਿਆਰ ਨਾਲ ਝੂਠੇ ਮੂੰਹ ਹੀ ਰਹੀ ਜਾਵੇ?
ਉਹ ਸਵਰਨਾ ਤਾਂ ਹੁਣ ਕਸੂਤਾ ਫਸ ਗਿਆ। ਨਾਲੇ ਜੇ ਕਿਰਨ ਨੂੰ ਪਤਾ ਹੀ ਹੈ ਵੀ ਮੇਰਾ ਘਰ ਵਾਲਾ ਬਾਹਰ ਕਿਸੇ ਦੂਜੀ ਨਾਲ ਤੁਰਿਆ ਫਿਰਦਾ ਹੈ, ਤੇ ਉਹ ਇਹਦੇ ਨਾਲ ਫਿਰ ਸਹੀ ਤਰ੍ਹਾਂ ਕਿਵੇਂ ਰਹੂਗੀ? ਉਹ ਨਾਲੇ ਇੱਕ ਮਿਆਨ 'ਚ ਦੋ ਤਲਵਾਰਾਂ ਕਿਵੇਂ ਰਹਿ ਸਕਦੀਆਂ?
ਮੰਮੀ, ਫੇਰ ਤਾਂ ਜੇ ਇਹਦੇ ਕੋਈ ਛੁਟਕਾਰਾ ਪਾਉਣਾ ਨਾ, ਮੈਨੂੰ ਲੱਗਦਾ ਇਹਨੂੰ ਹਿੱਸਾ ਦੇਣਾ ਹੀ ਪੈਣਾ।
ਜੇ ਇਹਨੇ ਲੱਖ ਲੱਖ ਰੁਪਇਆ ਲੈਣਾ ਹੈ ਨਾ, ਤਾਂ ਤਾਂ ਮੈਂ ਦੇ ਦੂੰਗੀ, ਪਰ ਜੇ ਇਹ ਕਵੇ ਨਾ ਵੀ ਮੈਨੂੰ ਮਕਾਨ 'ਚੋਂ ਹਿੱਸਾ ਚਾਹੀਦਾ 25 ਲੱਖ ਰੁਪਈਆ, ਤੇ ਉਹ ਫਿਰ ਭੁੱਲ ਜਾਵੇ।
ਮੰਮੀ, ਮੈਨੂੰ ਲੱਗਦਾ ਕਿ ਸਟੋਰੀ ਨਾ ਹੁਣ ਇੱਥੇ ਜੇ ਘੁੰਮੀ ਜਾਂਦੀ ਆ ਤੇ ਇਹਨੂੰ ਹੁਣ ਅੱਗੇ ਕਿੱਦਾਂ ਵਧਾਈਏ?
ਉਹ ਸਟੋਰੀ ਨੂੰ ਅੱਗੇ ਵਧਾਉਣ ਲਈ ਨਾ ਤੇਰੇ ਵਾਲਾ ਹੀ ਬਹੁਤ ਆ। ਮੈਨੂੰ ਤਾਂ ਐਂ ਲੱਗਦਾ ਵੀ ਤੇਰੇ, ਮੇਰੇ ਤੇ ਸਵਰਨੇ ਬਾਰੇ ਨਾ ਕਿਤੇ ਬਹਿ ਕੇ ਉਹ ਗੱਲਾਂ ਜ਼ਰੂਰ ਕਰਦਾ ਹੋਣਾ, ਪਰ ਪੱਕਾ ਕੋਈ ਨਾ ਕੋਈ ਸਕੀਮ ਲੜਾ ਕੇ ਹੀ ਘਰੇ ਵੜੂਗਾ।
ਹਾਂਜੀ ਮਨਪ੍ਰੀਤ ਜੀ, ਕੀ ਹਾਲ ਆ?
ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ।